ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ। ਤੇ ਗਾਇਸ, ਟਾਈਮ ਹੈ ਛੇ ਛੇ ਵਜੇ ਦਾ ਟਾਈਮ ਹੈ, ਛੇ ਵੱਜ ਗਏ ਨੇ ਈਵਨਿੰਗ ਦੇ। ਤੇ ਬਸ ਉਹੀ ਕੰਮ ਕਾਰ। ਮੈਂ ਲੱਗੀ ਸੀ ਅੱਜ ਭਰਵੇਂ ਕਰੇਲੇ ਬਣਾਉਣ। ਮੈਂ ਕਿਹਾ ਚਲੋ ਕੱਟ ਲੈਣੀ ਆ, ਫਿਰ ਇਹਨਾਂ ਨੂੰ ਨੂਨ ਨਾਲ ਲਾ ਕੇ ਵੀ ਰੱਖਣਾ ਪਊਗਾ ਹਨਾ। ਵੈਸੇ ਮੈਨੂੰ ਪਸੰਦ ਨਹੀਂ ਹੈਗੇ, ਇਹਨਾਂ 'ਚ ਮਿਹਨਤ ਬਹੁਤ ਆਉਂਦੀ ਹੈ। ਮੈਨੂੰ ਦੂਜੇ ਨਾਲ ਮੈਨੂੰ ਉਹ ਭੁਰਜੀ ਜੀ ਵਧੀਆ ਲੱਗਦੀ ਹੈ, ਟੇਸਟੀ ਲੱਗਦੀ ਹੈ। ਮੇਰੇ ਹਸਬੈਂਡ ਨੂੰ ਨਾ ਇਹੀ ਪਸੰਦ ਨੇ। ਮੈਂ ਕਿਹਾ ਚਲੋ ਅੱਜ ਉਹਨਾਂ ਦੀ ਪਸੰਦ ਦੇ ਬਣਾ ਦਿੰਦੇ ਆ।
मुझे भी।
ਬੱਚਿਆਂ ਨੂੰ ਵੀ ਇਹੀ ਪਸੰਦ। ਤੈਨੂੰ ਕਿਹੜੀ ਪਸੰਦ ਆ?
पर
ਸਾਰਿਆਂ ਨੂੰ ਇਹੀ ਪਸੰਦ ਹੈ, ਮੈਨੂੰ ਹੀ ਨਹੀਂ ਪਸੰਦ। ਮਿਹਨਤ ਜ਼ਿਆਦਾ ਆਉਂਦੀ ਹੈ ਨਾ।
आपको भी पसंद है, आपको भी खाने में पसंद है ना?
ਨਹੀਂ, ਮੈਨੂੰ ਦੂਜੀ ਹੀ ਪਸੰਦ ਹੈ, ਖਾਣ 'ਚ ਮੈਨੂੰ ਵਧੀਆ ਲੱਗਦੀ। ਤੇ ਗਾਇਜ਼, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ, ਠੀਕ ਹੈ ਜੀ। ਅੱਜ ਮੈਂ ਤੁਹਾਡੇ ਨਾਲ ਹੱਥ ਨਹੀਂ ਰਹਿੰਦੇ ਇਹਨਾਂ ਦੇ, ਕਿੰਨੇ ਪੱਕੇ ਪੱਕੇ ਨੇ ਇਹ।
ਬੀ ਕੱਢ ਦਿਓ।
ਹੈਂ ਕਹਿੰਦੇ ਹੈ।
ਇੱਕ ਨਾ ਤੂੰ ਪਹਿਲਾਂ ਵੀ ਕੱਢ ਦੇ ਨਾ।
ਇਹਨਾਂ ਨੇ ਹੁਣੇ ਲਿਆ ਕੇ ਦਿੱਤੇ ਨੇ, ਜੇ ਪਹਿਲਾਂ ਲਿਆ ਕੇ ਦਿੰਦੇ ਨਾ ਇਹਨਾਂ ਨੂੰ ਰੱਖਿਆ ਜਾਂਦਾ। ਗਾਇਜ਼, ਅੱਜ ਮੀਂਹ ਬਹੁਤ ਪਿਆ, ਸਵੇਰ ਦਾ ਹੀ ਜਿਹੜਾ ਰਾਤ ਦਾ ਹੀ ਮੀਂਹ ਪੈਂਦਾ ਪਿਆ ਸੀਗਾ, ਖਲਾਰਾ ਬਹੁਤ ਪੈ ਗਿਆ, ਬਹੁਤ ਜ਼ਿਆਦਾ। ਕੱਲ ਮੈਂ ਸਰਫ ਵਾਲਾ ਡੱਬਾ ਬਾਹਰ ਹੀ ਰੱਖ ਦਿੱਤਾ, ਉਹ ਪਾਣੀ ਨਾਲ ਭਰ ਗਿਆ, ਉਹਦਾ ਢੱਕਣ ਵੀ ਪਤਾ ਨਹੀਂ ਕਿੱਧਰ ਹੈ। ਗਾਇਸ, ਤੁਸੀਂ ਬਹੁਤ ਸਾਰੇ ਜਣੇ ਜਿਹੜੀ ਹੈਗੀ ਆ ਉਹ ਬਹੁਤ ਜ਼ਿਆਦਾ ਸਪੋਰਟ ਕਰਦੇ ਪਏ ਹੋ, ਉਹਦੇ ਲਈ thank you. ਅੱਗੇ ਵੀ ਤੁਸੀਂ ਸਾਰਿਆਂ ਨੇ ਇਦਾਂ ਹੀ ਸਪੋਰਟ ਕਰਨੀ ਹੈ, ਠੀਕ ਹੈ। ਮੈਨੂੰ ਪਤਾ ਹੈ ਕਈਆਂ ਨੂੰ ਮੇਰੀ ਵਲੌਗਸ ਦੀ ਬਹੁਤ ਵੇਟ ਰਹਿੰਦੀ ਹੈ ਕਿ Pooja di duniya ਨੇ ਕਦੋਂ ਵਲੌਗ ਪਾਣਾ ਹੈ, ਹਨਾ ਜੈਸੀ? ਯਾਰ ਆਹ ਨਿਕਲਦਾ ਕਾਹਤੋਂ ਨਹੀਂ ਹੈਗਾ?
ਕਿੰਨਾ ਕੱਟ ਲਗਾਉਣਾ ਹੁੰਦਾ ਹੈ ਉਹਦੇ ਤੇ?
ਦੇ ਦੇ, ਗਰਮੀ ਬਹੁਤ ਹੈ, ਫੜਾ।
ਕਿੱਥੇ ਤੇ ਕੱਟ ਲਗਾਉਣਾ ਹੁੰਦਾ ਹੈ?
ਅੱਜ ਇੰਨਾ ਮੀਂਹ ਪਿਆ ਔਰ ਗਰਮੀ ਬਹੁਤ ਜ਼ਿਆਦਾ ਹੋਈ ਪਈ।
ਪੂਰਾ ਕੱਟ ਲਗਾਉਣਾ ਹੁੰਦਾ ਹੈ।
ਉਹ ਤਾਂ ਪਤਾ ਕਿੱਦਾਂ ਬਣਾਉਣੇ ਨੇ? ਪਹਿਲਾਂ ਇਹਨਾਂ ਨੂੰ ਤਲ ਲੈਣਾ ਸਾਰਿਆਂ ਨੂੰ, ਹੈ ਬਾਅਦ ਵਿੱਚ ਜਿਹੜਾ ਇਹਨਾਂ ਦਾ ਮਸਾਲਾ ਤਿਆਰ ਕਰਨਾ, ਉਹਨੂੰ ਚੰਗੀ ਤਰ੍ਹਾਂ, ਮਤਲਬ ਕਿ ਉਹਨੂੰ ਵੀ ਭੁੰਨ ਲੈਣਾ ਚੰਗੀ ਤਰ੍ਹਾਂ, ਉਹ ਬਾਅਦ ਵਿੱਚ ਪਾ ਦੇਣਾ। ਉੱਦਾਂ ਸੌਖੇ ਬਣਦੇ ਆ। ਇੱਕ ਇੱਦਾਂ ਬਣਦੇ ਨੇ ਉਹ ਜਿੱਦਾਂ ਕਿ ਇਹਨਾਂ ਨੂੰ ਭਰ ਲੈਣਾ ਪਹਿਲਾਂ ਹੀ ਔਰ ਬਾਅਦ ਵਿੱਚ ਭਰ ਕੇ ਫਿਰ ਇਹਨਾਂ ਦੇ ਧਾਗਾ ਲਪੇਟ ਦੇਣਾ। ਉੱਦਾਂ ਉਹਦਾ ਮਸਾਲਾ ਜਿਹੜਾ ਖਿੰਡ ਜਾਂਦਾ ਸਾਰਾ ਹੀ। ਇਸ ਕਰਕੇ ਅਸੀਂ ਸੌਖੇ ਤਰੀਕੇ ਨਾਲ ਬਣਾਵਾਂਗੇ। ਹਾਏ ਹਾਏ, ਕਿੰਨੇ ਪੱਕੇ ਨੇ, ਇਹ ਤਾਂ ਵਿੱਚ ਤੇ ਨਿਕਲਦੇ ਹੀ ਨਹੀਂ। ਪਾਪਾ ਨੂੰ ਕਹਿ ਕਹਿ, ਪਾਪਾ, ਮੰਮੀ ਕਹਿੰਦੇ ਸਾਰੇ ਕਰੇਲੇ ਆ ਕੇ ਉਹ ਕਰੋ ਵਿੱਚ ਤੇ ਖਾਲੀ।
ਓਏ,
ਨਿਕਲਦੇ ਤਾਂ ਹੈ ਨਹੀਂ ਇਹ। ਖਾਣੇ ਹੀ ਸੌਖੇ ਨੇ, ਬਣਾਣੇ ਬਹੁਤ ਔਖੇ ਨੇ।
एक बीज निकल गया।
ਨੌ ਚ ਵੜ ਜਾਣਾ ਇਹ, ਸੱਚੀ ਨੌ ਚ ਵੜ ਜਾਣਾ।
नो ही नहीं है।
ਉਦਾਂ ਵੀ ਨੌ ਜਿੰਨਾ ਵੀ ਹੈਗਾ। ਹਾਏ ਹਾਏ, ਫੜਾ ਇੱਧਰ। ਓਏ, ਉਦਣ ਜਿਹੜੇ ਤੇ ਕਰੇਲੇ ਰੱਖੇ ਤੇ ਬੀ ਰੱਖੇ ਤੇ ਕਰੇਲਿਆਂ ਦੇ, ਫਿਰ ਲਾਣੇ ਨਹੀਂ ਹੈਗੇ? ਲਾ ਦੇ।
ਕੱਟ ਦਿੰਦਾ ਯਾਰ, ਗਮਲੇ 'ਚ ਲਾ ਦੇ।
ਹੈ ਆ ਗਮਲੇ ਦੇ ਵਿੱਚ ਲਾ ਦੇ, ਖਾਲੀ ਪਿਆ। ਓਕੇ, ਅੱਜ ਹੀ ਲਾ ਦੇ, ਹੁਣੇ ਮੀਂਹ ਲੱਗਦਾ ਪਿਆ ਨਾਲੇ। ਬੀ ਇਹਨਾਂ ਦੇ ਪੱਕੇ ਪਏ ਐ। ਭੈਣੇ ਕਰ ਦੇ ਦੇ।
ਇੱਕ ਤਾਂ ਮੈਂ ਤੁਹਾਡਾ ਕੰਮ ਆਸਾਨ ਕਰ ਰਹੀ ਹਾਂ,
ਓ ਹੋ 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 ਹੋ। ਇਹ ਤਾਂ ਬਾਰੀਆਂ ਦੇਣੀਆਂ ਵਾਲੀ।
मैं खुद ही कर।
ਉਹ ਕੀ ਹੋਣਾ?
आ नहीं नहीं, आज वीडियो नहीं बनाएंगे गाइस, आज हम दो घंटे का vlog बनाएंगे।
ਇਹਨਾਂ ਨੇ ਬੋਰ ਹੋ ਜਾਣਾ ਵੇਖ ਵੇਖ।
नहीं होंगे कुछ नहीं जल्दी।
ਦੂਆ ਰੜਕਾ ਮੰਗਾਵਾਂਗੇ ਹੁਣ। ਬਹੁਤ ਬੁਰਾ, ਪਾਣੀ ਨਹੀਂ ਨਿਕਲਦਾ। ਗਾਇਸ, ਬਹੁਤ ਬੁਰਾ ਹਾਲ ਹੈ। ਮੀਂਹ ਦੇ ਨਾਲ ਨਾ ਗੰਦ ਬਹੁਤ ਪੈ ਜਾਂਦਾ ਤੇ ਉੱਥੋਂ ਪਾਣੀ ਵੀ ਨਹੀਂ ਨਿਕਲਦਾ। ਮੈਂ ਬਸ ਇੰਨਾ ਕੁ ਧੋ ਦਿੱਤਾ। ਮੈਂ ਕਿਹਾ ਬਾਕੀ ਰਾਤ ਦਾ ਪਤਾ ਨਹੀਂ ਮੀਂਹ ਆਊਗਾ ਕਿ ਨਹੀਂ, ਕੱਲ ਦਾ ਦੇਖ ਕੇ ਫਿਰ ਜਿਹੜਾ ਹੈਗਾ ਉਹ ਕਰਾਂਗੇ। ਠੀਕ ਹੈ ਜੀ, ਸਾਫ ਸਫਾਈ, ਕਿਉਂਕਿ ਧੋਣਾ ਹੀ ਪੈਣਾ। ਮਿਲਦੇ ਹਾਂ ਥੋੜੀ ਦੇਰ ਤੱਕ, ਬਾਏ। ਮਕਿਆਈ ਚ ਹੁੰਦਾ ਤਾਂ ਹੈ। ਗਾਈਜ਼, ਮੈਂ ਇੱਥੇ ਨਾ ਕਰੇਲਿਆਂ ਨੂੰ ਜਿਹੜਾ ਤਲਣ ਲੱਗ ਗਈ ਸੀਗੀ। ਮੈਂ ਕਿਹਾ ਇਹਨਾਂ ਨੂੰ ਤਲ ਲਵਾਂ ਹੁਣ ਮੈਂ, ਤੇ ਟਾਈਮ ਸਾਢੇ ਕੁ ਛੇ ਵਜੇ ਦਾ ਹੋ ਗਿਆ।
ਕੜਾਹੀ 'ਚ ਨਾ ਮੈਂ ਤੇਲ ਜ਼ਿਆਦਾ ਹੀ ਪਾ ਲਿਆ ਸੀਗਾ। ਮੈਂ ਕਿਹਾ ਤੇਲ ਤਾਂ ਚਲੋ ਹੈ ਨਾ ਬਾਅਦ ਵਿੱਚ ਜਿਹੜਾ ਹੈਗਾ ਆਪਣੇ ਕੰਮ ਆ ਜਾਂਦਾ। ਯਾਰ ਗਾਈਜ਼, ਇੱਥੇ ਮੈਂ ਜਿਹੜਾ ਹੈਗਾ ਕਰੇਲੇ ਤਲ ਲਏ ਸੀਗੇ, ਮਤਲਬ ਤਲਣ ਲੱਗ ਪਈ ਸੀਗੀ ਤੇ ਫਰਾਈ ਫਰਾਈ ਕਰਨ ਲੱਗ ਗਈ ਸੀ। ਤੇਲ ਮੈਂ ਜ਼ਿਆਦਾ ਪਾਇਆ ਸੀਗਾ, ਮੈਂ ਕਿਹਾ ਚਲੋ ਤੇਲ ਬਾਅਦ ਵਿੱਚ ਵੀ ਕੰਮ ਆ ਜਾਊਗਾ ਤੜਕੇ ਵਗੈਰਾ ਦੇ, ਤੇ ਇੱਕ ਵਾਰ ਹੋਰ ਪੈ ਜਾਣਗੇ ਤੇ ਕੰਮ ਮੁੱਕੂਗਾ। ਗਰਮੀ ਬਹੁਤ ਲੱਗਦੀ ਪਈ ਹੈ, ਬਹੁਤ ਜ਼ਿਆਦਾ। ਔਰਤਾਂ ਦੀ ਕੋਈ ਜ਼ਿੰਦਗੀ ਥੋੜ੍ਹੀ ਹੈ। ਆਦਮੀ ਤਾਂ ਵਿਹਲੇ ਬੈਠੇ ਕਹਿ ਦਿੰਦੇ ਨੇ ਆਹ ਚੀਜ਼ ਬਣਾ ਦੇ, ਉਹ ਬਣਾ ਦੇ। ਤੀਵੀਆਂ ਨੂੰ ਕਹਿ ਦਿੰਦੇ ਨੇ ਵਿਹਲੀਆਂ ਨੇ ਇਹ, ਤੁਹਾਨੂੰ ਕੰਮ ਹੀ ਕੰਮ ਹੀ ਕੀ ਹੈ। ਗਰਮੀ 'ਚ ਰਸੋਈ 'ਚ ਵੜ ਵੜਨ ਨਾ, ਫਿਰ ਪਤਾ ਲੱਗੇ ਇਹਨਾਂ ਨੂੰ। ਇੱਕ ਇੱਕ ਦਿਨ ਕੰਮ ਕਰ ਦੇਣ ਬਸ ਕਿਚਨ ਦਾ, ਫਿਰ ਇਹਨਾਂ ਨੂੰ ਸਾਡੀ ਅਹਿਮੀਅਤ ਪਤਾ ਲੱਗ ਜੂਗੀ ਵੀ ਔਰਤਾਂ ਦੀ ਕਿੰਨੀ ਜ਼ਿੰਦਗੀ ਨਾਲ ਜੱਦੋ ਜਹਿਦ ਹੈ। ਚਲੋ ਮੈਂ ਤੁਹਾਨੂੰ ਬਾਅਦ ਵਿੱਚ ਮਿਲਦੀ ਹਾਂ, ਠੀਕ ਹੈ, ਬਣਾ ਕੇ। ਗਾਇਸ, ਮੈਂ ਸਬਜ਼ੀ ਵਗੈਰਾ ਬਣਾ ਲਈ ਹੈ। ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ ਤੇ ਹੁਣ ਮੈਂ ਬਣਾ ਰਹੀ ਹਾਂ ਰੋਟੀ। ਖੀਰੇ ਕੱਟ ਲਏ ਨੇ, ਕਰੇਲੇ ਵੀ ਬਣ ਗਏ ਨੇ ਤੇ ਬਸ ਰੋਟੀ ਬਣਾਉਂਗੀ, ਉਸ ਤੋਂ ਬਾਅਦ ਦੁੱਧ ਬਣਾਉਂਗੀ ਤੇ ਫਿਰ ਮੇਰਾ ਜਿਹੜਾ ਈਵਨਿੰਗ ਦਾ ਰੂਟੀਨ ਹੈ ਉਹ ਤੁਹਾਡੇ ਨਾਲ ਪੂਰਾ ਕੰਪਲੀਟ ਜਿਹੜਾ ਸ਼ੇਅਰ ਹੋ ਜਾਊਗਾ। ਪਲੀਜ਼, ਬਹੁਤ ਮਿਹਨਤ ਆਉਂਦੀ ਹੈ vlog ਬਣਾਉਣ ਤੇ, ਤੇ ਸਾਰੇ ਜਣੇ ਸਪੋਰਟ ਕਰਿਓ, ਠੀਕ ਹੈ। ਗਰਮੀ ਨੇ ਬਸ ਕਰਾਈ ਪਈ ਹੈ। ਉੱਦਾਂ ਮੀਂਹ ਲੱਗਿਆ ਤੇ ਪਰ ਗਰਮੀ ਬਹੁਤ ਹੈ। ਰੋਟੀ ਮੱਚ ਗਈ। ਗਾਈਜ਼, ਇੱਥੇ ਮੈਂ ਦੁੱਧ ਗਰਮ ਕਰ ਲਿਆ, ਠੀਕ ਹੈ ਜੀ। ਮੇਰੇ ਕੰਮ ਕੰਪਲੀਟ ਹੋ ਗਿਆ, ਹੁਣ ਮੈਂ ਰੋਟੀ ਖਾਊਂਗੀ। ਤੇ ਅੱਜ ਦੀ ਵੀਡੀਓ ਐਨੀ ਹੋਈ ਤੇ ਮੈਨੂੰ ਦਿਓ ਹੁਣ ਆਗਿਆ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ, ਰਾਧੇ ਰਾਧੇ, ਬਾਏ।